ਭੋਲੇ ਭਾਲੇ ਲੋਕਾਂ ਨੂੰ ਹਨੀ ਟਰੈਪ ਦੇ ਵਿੱਚ ਫਸਾ ਉਹਨਾਂ ਤੋਂ ਲੱਖਾਂ ਰੁਪਏ ਠੱਗਣ ਵਾਲੇ ਗਿਰੋਹ ਦੇ 8 ਮੈਂਬਰ ਜਲਾਲਾਬਾਦ ਪੁਲਿਸ ਨੇ ਕੀਤੇ ਕਾਬੂ। ਪੁਲਿਸ ਦੇ ਵੱਲੋਂ 10 ਲੋਕਾਂ ਤੇ ਬਾਈ ਨੇਮ ਮਾਮਲਾ ਕੀਤਾ ਗਿਆ ਦਰਜ, ਜਿਸ ਦੇ ਵਿੱਚ ਪੰਜਾਬ ਪੁਲਿਸ ਦਾ ਇੱਕ ਹੌਲਦਾਰ ਵੀ ਸ਼ਾਮਲ। ਜਾਣਕਾਰੀ ਮੁਤਾਬਕ ਜਲਾਲਾਬਾਦ ਦੇ ਪਿੰਡ ਬੱਗੇ ਕੇ ਮੋੜ ਦੇ ਰਹਿਣ ਵਾਲੇ ਇੱਕ ਸ਼ਖਸ ਨੂੰ ਹਨੀ ਟਰੈਪ ਦੇ ਮਾਮਲੇ ਦੇ ਵਿੱਚ ਫਸਾ ਉਸ ਤੋਂ 5 ਲੱਖ ਰੁਪਏ ਨਗਦ ਅਤੇ 15 ਲੱਖ ਰੁਪਏ ਦੇ ਦੋ ਚੈੱਕ ਲੈ ਲਏ ਗਏ ਅਤੇ ਇਹ ਗਿਰੋਹ ਉਸ ਤੋਂ ਹੋਰ ਵੀ ਪੈਸੇ ਐਂਠਣ ਦੀ ਆੜ ਵਿੱਚ ਸੀ, ਤਾਂ ਪੁਲਿਸ ਨੇ ਕਾਰਵਾਈ ਕਰਦੇ ਹੋਏ 8 ਲੋਕਾਂ ਨੂੰ ਕਾਬੂ ਕੀਤਾ, ਜਿਸ ਦੇ ਵਿੱਚ 5 ਔਰਤਾਂ ਅਤੇ 3 ਆਦਮੀ ਸ਼ਾਮਲ ਹਨ। ਇਸ ਮਾਮਲੇ ਦੇ ਵਿੱਚ ਹਨੀ ਟਰੈਪ ਦਾ ਸ਼ਿਕਾਰ ਹੋਏ ਸ਼ਖਸ ਦਾ ਬਿਆਨ ਵੀ ਸਾਹਮਣੇ ਆਇਆ ਹੈ ਅਤੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾਉਣ ਵਾਲੀਆਂ ਇਹਨਾਂ ਸ਼ਾਤਿਰ ਔਰਤਾਂ ਦਾ ਬਿਆਨ ਵੀ ਸਾਹਮਣੇ ਆਇਆ, ਜੋ ਖੁਦ ਨੂੰ ਬੇਕਸੂਰ ਦੱਸਦੀਆਂ ਨੇ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਹਨਾਂ ਦੇ ਕਬਜ਼ੇ ਵਿੱਚੋਂ ਇੱਕ ਟੋਇਟਾ ਕਰੋਲਾ ਕਾਰ, 5 ਲੱਖ ਰੁਪਏ ਨਗਦ ਅਤੇ ਦੋ 15 ਲੱਖ ਰੁਪਏ ਦੇ ਚੈੱਕ ਬਰਾਮਦ ਕੀਤੇ ਗਏ ਨੇ। ਇਹਨਾਂ ਦੇ ਖਿਲਾਫ ਥਾਣਾ ਸਿਟੀ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਹੈ।
ਤੇ ਮੈਂ ਮਰਗ ਤੇ ਗਈ
ਕੀ ਹੋਇਆ ਸੀਗਾ?
ਹਾਂਜੀ।
ਕੀ ਹੋਇਆ ਸੀਗਾ?
ਉਹ ਮੁੰਡੇ ਨਾਲ ਮੇਰੀ ਫਰੈਂਡਸ਼ਿਪ ਸੀ, ਉਹਨੇ ਮੈਨੂੰ ਬੁਲਾ ਕੇ ਮੇਰੇ ਨਾਲ ਬਲਾਤਕਾਰ ਕੀਤਾ ਵਾ।
ਅੱਛਾ।
ਹਾਂਜੀ, ਤੇ ਉੱਥੇ ਜਦੋਂ ਏਦਾਂ ਅਸੀਂ ਮਿਲੇ ਸੀ, ਉਦੋਂ ਮੁੰਡੇ ਆ ਗਏ ਸੀ, ਮੈਨੂੰ ਲੱਗਿਆ ਇਹਨਾਂ ਨੇ ਬੁਲਾਇਆ ਤੇ ਉਹਨਾਂ ਨੇ ਸਾਡੀ ਵੀਡੀਓ ਬਣਾਈ ਆ, ਉਹਦੀ ਵੀ ਬਣਾ ਲਈ ਤੇ ਮੁੰਡਿਆਂ ਨੇ ਜਿਹੜੇ ਉੱਥੋਂ ਦੇ ਸੀਗੇ।
ਕਿਹਨਾਂ ਨੇ?
25-30 ਮੁੰਡੇ ਸੀਗੇ ਉੱਥੇ, ਉਹਨਾਂ ਕੋਲ ਮਤਲਬ ਪਿਸਟਲ ਵੀ ਹੋਣਗੇ ਸ਼ਾਇਦ, ਤੇ ਉਹਨਾਂ ਨੇ ਬੁਲਾਇਆ ਸਾਨੂੰ। ਤੇ ਫਿਰ ਮੈਂ ਉੱਥੋਂ ਨਿਕਲੀ ਤੇ ਉੱਥੋਂ ਮੈਂ ਆਪਣੀ ਭਾਬੀ ਨੂੰ, ਇਹਨੂੰ ਮੈਂ ਬੁਲਾਇਆ ਤੇ ਉੱਥੋਂ ਅਸੀਂ ਭੱਜੀਆਂ। ਉੱਥੋਂ ਫਿਰ ਅਸੀਂ ਉੱਥੇ ਫਾਜ਼ਿਲਕਾ ਆਸ਼ਾ ਵਰਕ ਹੈ, ਉੱਥੇ ਜਾ ਕੇ ਅਸੀਂ, ਮੁੰਡੇ ਪਿੱਛੇ ਲੱਗ ਗਏ ਸੀ ਸਾਡੇ। ਅਸੀਂ ਉੱਥੋਂ ਫਿਰ ਉੱਧਰ ਫਾਜ਼ਿਲਕਾ ਹਸਪੀਟਲ ਗਏ, ਉੱਥੋਂ ਮੈਡੀਕਲ ਕਰਾਇਆ।
ਨਹੀਂ, ਇਹ ਜਿਹੜੇ ਪੈਸੇ ਬਰਾਮਦ ਹੋਏ ਆ, ਚੈੱਕ ਜਿਹੜੇ ਆ, ਕੀ ਨਾਂ ਕੀ ਤੁਹਾਡਾ? ਹਾਂ, ਤੁਹਾਡੇ ਨਾਂ ਤੇ ਦੋ ਚੈੱਕ ਮਿਲੇ ਆ 5 ਲੱਖ ਤੇ 10 ਲੱਖ ਦਾ, ਇਹ ਕੀ ਹੈ?
ਨਹੀਂ ਸਰ, ਮੇਰੇ ਨਾਲ ਕੋਈ ਇਹੋ ਜਿਹੀ ਪੈਸੇ ਵਾਲੀ ਗੱਲ ਨਹੀਂ ਹੋਈ ਹੈਗੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਸਿੱਧਵਾਂ ਬੇਟ।
ਤੇ ਇੱਥੇ ਤੁਸੀਂ ਮੈਡੀਕਲ ਕਿਉਂ ਕਰਾ ਰਹੇ ਹੋ?
ਸਰ, ਪਿੱਛੇ ਉਹ ਲੱਗ ਗਏ ਸੀ ਬੰਦੇ ਜਿਹੜੇ ਉੱਥੇ ਹੈਗੇ ਸੀ ਇੰਨੇ ਸਾਰੇ, ਤੇ ਉਹ ਸਾਡੇ ਪਿੱਛੇ ਲੱਗ ਗਏ।
ਕਚਹਿਰੀ 'ਚ ਕਾਹਦਾ ਰਾਜੀਨਾਮਾ ਲਿਖਿਆ ਜਾ ਰਿਹਾ ਸੀ? ਪੁਲਿਸ ਕਹਿੰਦੀ ਹੈ ਕਚਹਿਰੀ 'ਚ ਲਿਖ ਪੜ੍ਹ ਹੋ ਰਹੀ ਸੀ।
ਹਾਂਜੀ, ਇਹਨਾਂ ਨੇ ਕਿਹਾ ਸੀ, ਕਹਿੰਦੇ ਸਾਡੇ ਨਾਲ ਰਾਜੀਨਾਮਾ ਕਰ ਲਓ ਤੇ ਪਰਚਾ ਨਾ ਕਰਾਇਓ।
ਕਿੰਨੇ ਪੈਸਿਆਂ 'ਚ ਰਾਜੀਨਾਮਾ ਹੋਇਆ ਸੀ?
ਪਤਾ ਨਹੀਂ ਸਰ, ਹਾਲੇ ਏਦਾਂ ਦੀ ਗੱਲ ਨਹੀਂ ਹੋਈ ਸੀ ਤੇ ਉਹ ਅਸੀਂ ਲਿਖਵਾਉਂਦੇ ਪਏ ਸੀ, ਸ਼ਾਇਦ ਵਕੀਲ ਵੀ ਨਾਲ ਰਲ ਗਿਆ ਵਾ ਤੇ ਉਹਨਾਂ ਨੇ ਸਾਡੇ ਬਿਆਨ ਵੀ ਸਹੀ ਨਹੀਂ ਲਿਖੇ ਹੈਗੇ ਤੇ ਉਹਨਾਂ ਨੇ ਏਦਾਂ ਸਾਡੇ ਤੇ ਉਲਟ ਪਰਚਾ ਕਰਾਤਾ।
ਮਤਲਬ ਕਿ ਤੁਸੀਂ ਰਾਜੀਨਾਮਾ ਕਰ ਰਹੇ ਸੀ ਪਰ ਪੈਸੇ ਨਹੀਂ ਲੈ ਰਹੇ ਸੀ?
ਹਾਂਜੀ, ਨਹੀਂ।
ਫ੍ਰੀ 'ਚ ਕਰ ਰਹੇ ਸੀ?
ਹਾਂਜੀ, ਏਦਾਂ ਹੀ ਇੱਕ ਵਾਰ ਗੱਲ ਮਤਲਬ ਉਹਨਾਂ ਨੇ ਰਾਜੀਨਾਮਾ ਲਿਖਵਾਉਣ ਦੀ ਕੀਤੀ।
ਤੁਸੀਂ ਬੇਕਸੂਰ ਹੋ, ਤੁਹਾਡਾ ਕੋਈ ਵੀ ਕਸੂਰ
ਹਾਂਜੀ, ਕੋਈ ਕਸੂਰ ਨਹੀਂ ਹੈਗਾ।
ਤਾਂ ਬਿਲਕੁਲ ਇਹ ਪੂਰਾ ਗਿਰੋਹ ਜਿਹੜਾ ਹੈਗਾ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਹਾਂਜੀ, ਕੀ
ਕੀ ਨਾਮ ਤੁਹਾਡਾ?
ਹਾਂਜੀ ਸਰ, ਛਿੰਦਾ ਬਾਈ ਮੇਰਾ ਨਾਮ ਸਰ ਜੀ।
ਕੀ ਮਸਲਾ ਹੋਇਆ? ਕੀ ਮਸਲਾ ਹੋਇਆ? ਪੁਲਿਸ ਨੇ ਕਿਉਂ ਕਾਬੂ ਕੀਤਾ ਤੁਹਾਨੂੰ?
ਹਾਂਜੀ ਸਰ, ਪੁਲਿਸ ਨੇ ਨਹੀਂ ਸਰ, ਪਹਿਲਾਂ ਤਾਂ ਮੇਰੇ ਘਰੇ ਦੋਨੇ ਪਾਰਟੀਆਂ, ਇਹ ਜਿਹੜੀ ਇਹ ਪਾਰਟੀ ਪਹਿਲਾਂ ਮੇਰੇ ਘਰੇ ਆਈ ਸੀ। ਇਹ ਕੁੜੀ ਵਾਲੇ ਇਹ ਕਹਿੰਦੇ ਸਾਡੇ ਨਾਲ ਇਸ ਤਰ੍ਹਾਂ ਵਾਕਾ ਹੋ ਗਿਆ ਹੈ ਤੇ ਸਾਡਾ ਤੁਸੀਂ ਰਾਜੀਨਾਮਾ, ਤੁਹਾਡਾ ਸਰਪੰਚ ਮੰਨ ਸਕਦਾ ਕੋਈ ਗੱਲ? ਤੇ ਅਸੀਂ ਅਗਰ ਠੀਕ ਹੈ, ਅਸੀਂ ਸਰਪੰਚ ਨੂੰ ਬੁਲਾ ਲੈਂਦੇ ਹਾਂ।
ਨਹੀਂ, ਵਾਕਾ ਹੋਇਆ ਤੇ ਪੁਲਿਸ ਕੋਲੇ ਕਿਉਂ ਨਹੀਂ ਗਏ, ਤੁਹਾਡੇ ਕੋਲੇ ਕਿਉਂ ਆਏ?
ਹਾਂਜੀ ਸਰ, ਇਹ ਤਾਂ ਇਹਨਾਂ ਨੇ ਕੰਪਲੇਂਟ ਉਧਰ ਪਾਈ ਨੇ ਦੂਜੇ ਮੱਖੂ ਵਾਲੇ। ਇਹਨਾਂ ਦਾ ਹੋਇਆ ਮੈਡੀਕਲ, ਕੁੜੀ ਦਾ ਮੈਡੀਕਲ ਕੀਤਾ ਗਿਆ ਫਾਜ਼ਿਲਕਾ ਵਿੱਚ, ਕੋਈ ਆਸ਼ਾ ਵਰਕ ਹੈਗੀ ਹੈ, ਉਹਨੇ ਕਿਤੇ ਕਰਵਾਇਆ, ਸਾਨੂੰ ਨਹੀਂ ਪਤਾ। ਇਹ ਮੇਰੇ ਘਰੇ ਆਣ ਕੇ ਰਾਤ ਰਹੇ ਨੇ। ਮੈਂ ਇਹਨਾਂ ਨੂੰ ਰਾਤ ਸੇਵਾ ਪਾਣੀ ਵੀ ਇਹਨਾਂ ਦੀ ਕੀਤੀ ਵਧੀਆ। ਇਹਨਾਂ ਨੇ ਫਿਰ ਮੈਨੂੰ ਕਿਹਾ ਵੀ ਸਾਡਾ ਰਾਜੀਨਾਮਾ ਕਰਵਾ ਦਿਓ। ਅਸੀਂ ਹੀਰੇ ਵਾਲੇ ਦਾ ਸਰਪੰਚ ਹੈਗਾ ਗੁਰਦੀਪ ਸਿੰਘ, ਉਹਨੂੰ ਅਸੀਂ ਬੁਲਾਇਆ ਸਰ। ਅਸੀਂ ਆਖਿਆ ਜੀ ਤੁਸੀਂ ਆ ਜਾਓ, ਰਾਜੀਨਾਮਾ ਇਹਨਾਂ ਦਾ ਕਰਾ ਦੀ, ਆਪਣਾ ਅਫਸਰ ਮੇਲਾ ਹੈ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਇਹ ਮਖੂ ਹੋਇਆ ਜੋ ਕੁਝ ਹੋਇਆ, ਤੇ ਫਿਰ ਮੈਡੀਕਲ ਫ੍ਰੀ ਇੱਥੇ ਇੱਥੇ ਫਾਜ਼ਿਲਕਾ ਕਿਉਂ ਕਰਾਇਆ?
ਇਹ ਸਰ ਇਹਨਾਂ ਨੂੰ ਪਤਾ ਸਰ, ਸਾਨੂੰ ਇਸ ਗੱਲ ਦਾ ਨਹੀਂ ਪਤਾ। ਸਾਡੇ ਘਰੇ ਰਾਤ ਰਹੇ ਨੇ, ਅਸੀਂ ਇਹਨਾਂ ਦੀ ਮਦਦ ਕੀਤੀ ਹੈ ਜ਼ਰੂਰ। ਰਾਜੀਨਾਮਾ ਦੋਨੇ ਜੀ।
ਕਿੰਨੇ ਪੈਸੇ ਮਿਲਨੇ ਸੀ ਤੁਹਾਨੂੰ?
ਨਹੀਂ ਸਰ, ਮੇਰੀ ਕੋਈ ਪੈਸੇ ਨਾਲ ਸਾਡੀ ਨਹੀਂ ਗੱਲ ਹੋਈ ਜਮਾ। ਮੇਰਾ ਫੋਨ ਵੇਖ ਲਓ, ਕੋਈ ਮੈਂ ਉਸ ਪਾਰਟੀ ਨਾਲ ਮੈਂ ਘਰ ਗੱਲ ਵੀ ਨਹੀਂ ਕਿਸੇ ਨਾਲ।
ਨਹੀਂ, ਰਾਜੀਨਾਮਾ ਕਰਾਏ ਤੇ ਕਿੰਨੇ ਮਿਲਨੇ ਸੀ?
ਸਰ, ਪਤਾ ਹੀ ਨਹੀਂ ਆਪਾਂ ਨੂੰ ਤਾਂ ਕੋਈ ਗੱਲ। ਇਹਨਾਂ ਦੀ ਗੱਲ ਹੋਈ ਹੈ, ਉਹ ਕੁੜੀ ਦੀ ਮੈਨੂੰ ਨਹੀਂ ਪਤਾ ਕਿਵੇਂ ਹੋਈ ਹੈ, ਕਿਵੇਂ ਨਹੀਂ ਹੋਈ, ਸਾਨੂੰ ਨਹੀਂ ਪਤਾ।
ਆਏ ਸੀ ਤੇ ਉਹ ਰਾਜੀਨਾਮੇ ਦੇ ਪਿੱਛੇ ਇੱਥੇ ਆਏ। ਉਹ ਆਦਾ ਰਾਜੀਨਾਮਾ ਲਿਖਦੇ ਰਹੇ ਤੇ ਸਾਨੂੰ ਗੱਲਾਂ 'ਚ ਬਿਠਾਈ ਰੱਖਿਆ ਨਾ।
ਕਿਸ ਚੀਜ਼ ਦਾ ਰਾਜੀਨਾਮਾ ਕਰਾਉਣ ਲੱਗੇ?
ਇਹ ਇਹਨਾਂ ਦਾ ਕੋਈ ਰੌਲਾ ਸੀ ਕੁੜੀ ਕੜੀ ਦਾ ਜੀ, ਸਾਨੂੰ ਇਸ ਗੱਲਾਂ ਦਾ ਨਹੀਂ ਪਤਾ ਸੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਘਬਾਏ ਦਾ ਰਹਿਣ ਵਾਲਾ ਜੀ।
ਘਬਾਏ ਦੇ ਰਹਿਣ ਵਾਲੇ ਹੋ?
ਹਾਂਜੀ।
ਤੁਹਾਨੂੰ ਪਤਾ ਨਹੀਂ ਸੀਗਾ ਵੀ ਇਹ ਕੀ ਚੱਲ ਰਿਹਾ?
ਨਹੀਂ ਜੀ, ਮੈਨੂੰ ਨਹੀਂ ਪਤਾ। ਇੱਥੇ ਆ ਪਤਾ ਲੱਗਿਆ ਵੀ ਉਹ ਰਾਜੀਨਾਮਾ ਸੀ ਜਦੋਂ ਕਰਾਉਣ ਆਏ ਆ ਤਾਂ ਪਤਾ ਲੱਗਿਆ ਜੀ ਸਰ।
ਪੁਲਿਸ ਨੇ ਐਵੇਂ ਕਾਬੂ ਕਰ ਲਿਆ ਤੁਹਾਨੂੰ?
ਇਹ ਤਾਂ ਹੁਣ ਇਹਨਾਂ ਨੂੰ ਪਤਾ ਜੀ ਕਿਆ ਕਾਹਤੋਂ ਕਰਿਆ। ਹੁਣ ਸਰਪੰਚ ਹੈਗਾ, ਉਹ ਚਲੇ ਗਏ।
ਇਹ ਤਾਂ ਗਿਰੋਹ ਪੂਰਾ ਚੱਲੀ ਜਾਂਦਾ ਸੀਗਾ।
ਨਹੀਂ ਜੀ, ਅਸੀਂ ਇਸੇ ਕੰਮ ਮੈਂ ਕਰਨਾ, ਜਦੋਂ ਮਰਜ਼ੀ ਸਾਡਾ ਕੋਈ ਕਿਤੋਂ ਵਾਈਫਾਈ ਕਰਾ ਲਓ ਵੀ ਕੋਈ ਇਹੋ ਜਿਹਾ ਗਲਤ ਕੰਮ ਹੈ ਕਦੀ ਵੀ ਗਏ।
ਪਹਿਲਾਂ ਕਿੰਨੇ ਮਾਮਲੇ ਆ ਤੁਹਾਡੇ ਤੇ?
ਕੋਈ ਕੁਛ ਨਹੀਂ ਜੀ, ਕਦੀ ਨਾ ਇਹੋ ਜਿਹੇ ਗਏ ਨਹੀਂ ਧੰਦੇ ਨੂੰ ਜੀ ਅਸੀਂ ਤਾਂ। ਹਾਂਜੀ।
ਕੀ ਕੰਮ ਕੀ ਕਰਦੇ ਹੋ?
ਮੈਂ ਡਰਾਈਵਰੀ ਕਰਦਾ, ਸਰਪੰਚ ਕੋਲ ਹੀ ਲੱਗਿਆ ਸੀ।
ਘਬਾਏ?
ਹਾਂਜੀ, ਉਹ ਆਇਆ ਸੀ ਕੱਲ, ਉਹ ਤਾਂ ਹੁਣ ਰਾਤ ਚਲਾ ਗਿਆ ਜੀ। ਉਹਨੂੰ ਤਾਂ ਭੇਜਤਾ ਤੇ ਹੁਣ ਸਾਡੇ ਤੇ ਨਜਾਇਜ਼ ਪਰਚਾ ਹੁਣ ਪੈ ਗਿਆ ਜੀ। ਹਾਂਜੀ, ਨਾ ਜੀ, ਅਸੀਂ ਇਹ ਜੇ ਗਲਤ ਕੰਮ ਕਦੀ ਕੀਤਾ ਨਾ ਕਰਨਾ ਹੈ ਜੀ। ਕਿੱਥੋਂ ਮਰਜ਼ੀ ਜੀ ਪੁੱਛਿਆ ਜਾਵੇ ਸਾਡੇ।
ਪੈਸੇ ਜਿਹੜੇ ਤੁਹਾਡੇ ਕੋਲ ਮਿਲੇ ਉਹ ਕਾਹਦੇ ਸੀ?
ਹਾਂਜੀ?
ਪੈਸੇ ਜਿਹੜੇ ਬਰਾਮਦ ਹੋਏ ਉਹ ਕਾਹਦੇ ਸੀ?
ਮੇਰੇ ਕੋਲ ਤਾਂ ਮਿਲੇ ਨਹੀਂ। ਹੁਣ ਇੱਥੇ ਜਦੋਂ ਗੱਡੀ 'ਚ ਰੱਖੇ ਕਿ ਕਿੰਨਾ ਰੱਖੇ ਨੇ, ਉਹਨਾਂ ਰੱਖੇ ਨੇ ਕਿ ਕਿੰਨਾ, ਮੈਨੂੰ ਪਤਾ ਨਹੀਂ ਇਸ ਗੱਲ ਦਾ ਜੀ। ਮੇਰੀ ਗੱਡੀ ਦੇ ਵਿੱਚ ਆ ਮੇਰੀ ਫੋਟੋ ਵੀ ਕਰਾਈ ਨੇ।
ਤੁਹਾਡੇ ਕੀ ਸਬੰਧ ਹੈ ਇਹਨਾਂ ਨਾਲ?
ਕਿਹਨਾਂ ਨੇ?
ਆਹ ਜਿਹੜਾ ਪੂਰਾ ਗਿਰੋਹ ਖੜਾ ਹੈ।
ਇਹ ਇਹਨਾਂ ਨਾਲ ਆਹ ਤਾਂ ਮੇਰੇ ਘਰ ਦੇ ਨੇ, ਇਹ ਇਧਰੋਂ ਮਰਗ ਤੋਂ ਆਏ, ਦਰੋਗੇ ਤੋਂ। ਇਹ ਨਾਲ ਨਜਾਇਜ਼ ਇੱਥੇ ਵੀ ਫਸ ਗਏ ਜੀ। ਚਲੋ ਮੈਂ ਤਾਂ ਘਰੋਂ ਆਇਆ ਸੀ ਸਰਪੰਚ ਦੇ ਨਾਲ ਜੀ। ਤੇ ਉਹਨਾਂ ਨਾਲ ਜਿਹੜੀ ਆ ਗੁੱਡੀਆ ਖੜੀ ਹੈ, ਇਹਦੇ ਨਾਲ ਮੇਰੇ ਭੈਣ ਭਰਾਵਾਂ ਵਾਲਾ ਰਿਸ਼ਤਾ, ਮੇਰੇ ਦੋ ਭਰਾ ਉੱਥੇ ਸਿੱਧਵਾ ਬੇਟ ਵਿਆਹੇ ਨੇ। ਇਸ ਕਰਕੇ ਇਹ ਧਰਮ ਦੀ ਭੈਣ ਬਣੀ ਜਾਂਦੀ ਮੰਮੀ ਦੀ। ਹਾਂਜੀ।
ਚੈਨ ਸਿੰਘ।
ਸੁਖਚੈਨ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਕੀੜਿਆਂ ਵਾਲੇ ਤੋਂ।
ਕੀੜਿਆਂ ਵਾਲਾ ਦਾ। ਕੀ ਕੀਤਾ, ਕਾਹਤੋਂ ਪੁਲਿਸ ਨੇ ਕਾਬੂ ਕੀਤਾ ਤੁਹਾਨੂੰ?
ਮੈਂ ਤਾਂ ਸਰ, ਮੇਰੇ ਦੋਸਤ ਸੀਗਾ, ਉਹਨੇ ਮੈਨੂੰ ਫੋਨ ਕੀਤਾ, ਮੈਂ ਉਹਨੂੰ ਪੈਸੇ ਫੜਾਉਣ ਆਇਆ ਸੀਗਾ 1000 ਰੁਪਇਆ। ਉਹ ਕਹਿੰਦੇ ਵੀ ਕੁੜੀ ਦਾ ਰਾਜੀਨਾਮਾ, 5 ਮਿੰਟ ਖੜ੍ਹ ਜਾਓ। 5 ਮਿੰਟ ਖੜ੍ਹਨ ਦੇ ਚੱਕਰ ਚੱਕਰ ਦੇ ਵਿੱਚ ਮੈਂ ਬਹੁਤ ਮਿੰਨਤਾਂ ਕੀਤੀਆਂ ਵੀ ਅਸੀਂ ਨਹੀਂ ਗਏ। ਉਹ ਜਿਹੜੇ ਮੁੰਡੇ ਮੇਨ ਆ ਉਹ ਭੱਜ ਗਏ ਆ ਜੀ।
ਨਹੀਂ, ਰਾਜੀਨਾਮਾ ਤੁਹਾਨੂੰ ਦੱਸਿਆ ਹੀ ਹੋਣਾ, ਕਾਹਦਾ ਰਾਜੀਨਾਮਾ?
ਨਹੀਂ ਜੀ, ਨਹੀਂ ਦੱਸਿਆ। ਮੈਂ ਪਟਿਆਲੇ ਤੋਂ ਆਇਆ ਹਾਂ ਸੁਬਾਹ ਹੀ ਤੇ ਉਹਨੇ 1000 ਰੁਪਇਆ, ਮੈਂ ਕਿਹਾ ਮੈਂ ਕੰਪਾਈਨ ਤੋਂ ਆਇਆ ਜੀ, ਮੇਰੇ ਹੱਥ ਦੇਖ ਲਓ ਕੰਪਾਈਨ ਵਾਲੇ ਆ।
ਕਿਸ ਦੋਸਤ ਹੈ ਤੁਹਾਨੂੰ
ਤੇ ਟਿਕਟਾਂ ਮੇਰੇ ਕੋਲੇ ਪਈਆਂ ਗਈਆਂ ਜੀ ਘਰੇ।
ਤਾਂ ਬਿਲਕੁਲ।
ਮੈਂ ਨਾ ਜੀ
5-7 ਦਿਨ ਪਹਿਲੇ ਮੈਨੂੰ WhatsApp ਕਾਲ ਆਈ ਸੀ ਜੀ, ਤੇ ਪਹਿਲੇ ਜੈਂਟਸ ਦੀ ਆਈ ਸੀ, ਉਸ ਤੋਂ 2 ਦਿਨ ਬਾਅਦ ਇੱਕ ਲੇਡੀਜ਼ ਦੀ ਆਈ ਸੀ। ਕਹਿੰਦੇ ਤੁਹਾਨੂੰ ਸੋਰਾਇਸਿਸ ਹੈਗੀ ਹੈ ਤੇ ਧੱਦਰੀਆਂ, ਤੇ ਤੁਸੀਂ ਨਾ ਮੱਖੂ ਗੁਰਦੁਆਰਾ ਸਾਹਿਬ ਹੈ ਜੀ, ਉੱਥੇ ਮੱਥਾ ਟੇਕੋਗੇ ਤੇ ਠੀਕ ਹੋ ਜਾਓਗੇ। ਅਸੀਂ ਕੁਦਰਤੀ ਕੋਈ ਆਵਦੇ ਪਲਾਟ ਦੇ ਸਮਾਨ ਵਾਸਤੇ ਜੀਰੇ ਜਾਣਾ ਸੀ ਜੀ ਉਸ ਦਿਨ 6 ਤਰੀਕ ਨੂੰ ਜੀ। ਅਸੀਂ ਉਹ ਨੰਬਰ ਤੇ ਫੋਨ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਦਾ ਮੈਨੂੰ ਬੈਕ ਕਾਲ ਵੀ ਆਈ WhatsApp ਤੇ ਜੀ। ਕਹਿੰਦੇ ਜੀ ਤੁਸੀਂ ਆ ਜਾਓ, ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਨਾ ਲੋਕੇਸ਼ਨ WhatsApp ਤੇ ਪਾ ਦਿੰਦੇ ਹਾਂ ਜੀ। ਚਲੋ ਅਸੀਂ ਜੀਰੇ ਜਿਸ ਦੁਕਾਨ ਤੇ ਜਾਣਾ ਸੀ, ਅਸੀਂ ਕਿਹਾ ਵੀ ਚਲ ਵਾਪਸੀ ਦੁਕਾਨ ਤੇ ਆ ਜਾਂਦੇ, ਪਹਿਲੇ ਗੁਰਦੁਆਰਾ ਸਾਹਿਬ ਮੱਥਾ ਟੇਕ ਲੈਂਦੇ ਜੀ। ਅਸੀਂ ਜਦੋਂ ਮੱਖੂ ਪਹੁੰਚੇ ਤੇ ਮੱਖੂ ਉਸ ਤੋਂ ਬਾਅਦ ਗੁਰਦੁਆਰੇ ਸਾਹਿਬ ਤੇ ਅਸੀਂ ਲਾਗੇ ਪਹੁੰਚ ਗਏ ਜੀ। ਗੁਰਦੁਆਰਾ ਸਾਹਿਬ ਤੇ ਅੱਗੇ ਗੱਡੀਆਂ ਕਾਫੀ ਖੜੀਆਂ ਸੀ, ਥੋੜਾ ਜਿਹਾ ਰਸ਼ ਵੀ ਸੀਗਾ ਜੀ। ਉਹਦੇ ਸਾਈਡ ਤੇ, ਬੈਕ ਸਾਈਡ ਮੈਂ ਗੱਡੀ ਤੋਂ ਉਤਰ ਪਿਆ ਤੇ ਮੇਰਾ ਦੋਸਤ ਗੱਡੀ ਲਾਉਣ ਚਲਾ ਗਿਆ ਸਾਈਡ ਤੇ ਜੀ। ਤੇ ਜਦੋਂ ਜਿਹੜਾ ਬੰਦੇ ਨੇ ਸਾਨੂੰ ਲੋਕੇਸ਼ਨ ਪਾਈ ਸੀ, ਅਸੀਂ ਉਹਨੂੰ ਪਹਿਲਾਂ ਫੇਸ ਟੂ ਫੇਸ ਨਹੀਂ ਜਾਣਦੇ ਸੀ ਜੀ। ਉਸ ਤੋਂ ਬਾਅਦ ਉੱਥੇ ਦੋ ਤਿੰਨ ਆਦਮੀ ਆਏ, ਜਿਵੇਂ ਉਹ ਉਹਨਾਂ ਦੇ ਨਾਲ ਹੀ ਘਰ ਸੀ, ਸਾਨੂੰ ਪੈਸੇ ਪਹਿਲੀ ਵਾਰ ਗਿਆ ਸੀ ਜੀ। ਜਿਵੇਂ ਉਹਨਾਂ ਨੇ ਕੋਲਡ ਡਰਿੰਕ ਪਿਆਤੀ ਜੀ ਮੈਨੂੰ, ਤੇ ਮੈਂ ਪੀ ਚੁੱਕਿਆ ਸੀ, ਮੇਰੇ ਦੋਸਤ ਨੇ ਕੋਲਡ ਡਰਿੰਕ ਨਹੀਂ ਪੀਤੀ ਸੀ ਜੀ, ਜਿਹਦੇ ਨਾਲ ਮੈਨੂੰ ਨਸ਼ਾ ਹੋ ਗਿਆ ਜੀ। ਨਸ਼ੇ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ ਜੀ ਮੇਰੇ ਨਾਲ ਕੀ ਹੋਇਆ ਜੀ। ਅੱਧੇ ਪੌਣੇ ਘੰਟੇ ਬਾਅਦ ਜਦੋਂ ਮੈਨੂੰ ਹੋਸ਼ ਆਈ ਹੈ ਜੀ, ਮੈਂ ਆਵਦੇ ਆਪ ਨੂੰ ਬਿਲਕੁਲ ਕੱਪੜਿਆਂ ਤੋਂ ਬਿਨਾਂ ਪਾਇਆ। ਘੰਟਾ ਡੇਢ ਅਸੀਂ ਜੀ, ਆਵਦਾ ਮੇਰਾ ਇੱਕ ਦੋਸਤ ਹੈ ਵਿਜੇ ਕੁਮਾਰ, ਉਹਦੀ ਦੁਕਾਨ ਤੇ ਅਸੀਂ ਵੇਟ ਕੀਤੀ ਜੀ। ਉਸ ਤੋਂ ਬਾਅਦ ਉਹ 7 ਕੁ ਵਜੇ ਦੇ ਕਰੀਬ, 7:30 ਵਜੇ ਸਾਡੇ ਕੋਲ ਆਇਆ ਜੀ। ਉਹਦੇ ਨਾਲ ਫੋਨ ਤੇ ਜਦੋਂ ਗੱਲ ਹੋਈ ਤੇ ਕਹਿੰਦਾ ਜੀ ਮੇਰੇ ਨਾਲ ਨਾ ਮੇਰੀ ਮਾਤਾ ਹੈ, ਤੁਸੀਂ ਅਬੋਹਰ ਰੋਡ ਵਾਲੇ ਮੰਡੀ ਗੇਟ ਦੇ ਕੋਲ ਆ ਜਾਓ ਜੀ, ਫਾਜ਼ਿਲਕਾ ਜਿਹੜਾ ਅਬੋਹਰ ਮੰਡੀ ਗੇਟ ਹੈ ਜੀ ਉੱਥੇ ਜੀ। ਚਲੋ ਉਹਦੇ ਮੈਂ ਕਿਹਾ ਚਲੋ ਆ ਜਾਓ, ਆਪਾਂ ਬਹਿ ਕੇ ਗੱਲ ਕਰ ਲੈਂਦੇ ਕਿ ਸਾਡਾ ਕੀ ਕਸੂਰ ਕੀ ਹੈ ਜੀ, ਇੱਕ ਤਾਂ ਸਾਨੂੰ ਪਰੇਸ਼ਾਨ ਕੀਤਾ ਕਿ ਸਾਡੀ ਬਲੈਕਮੇਲਿੰਗ ਤੁਸੀਂ ਹੁਣ ਕਰਦੇ ਜੀ। ਉਸ ਤੋਂ ਬਾਅਦ ਉੱਥੇ ਉਹਨਾਂ ਨੇ, ਅਮਨ ਨੇ ਮੇਰੇ ਕੋਲ 50 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਹੈ ਜੀ। ਤੇ ਮੈਂ ਕਿਹਾ ਜੀ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ ਤੇ ਨਾ ਹੀ ਮੈਂ ਦੇ ਪਾਵਾਂਗਾ ਜੀ। ਤੇ ਬਾਅਦ ਵਿੱਚ ਕਹਿੰਦਾ ਜੀ ਅਸੀਂ 25 ਲੱਖ ਤੋਂ ਘੱਟ ਨਹੀਂ ਗੱਲ ਹੋਣੀ ਜੀ। ਸ਼ੀਰੀ ਉਹ ਆਵਦੇ ਆਪ ਹੀ ਕਹਿੰਦਾ ਜੀ 20 ਲੱਖ ਚ ਡਨ ਹੋ ਗਿਆ ਜੀ। ਚਲੋ ਉਹ ਘੰਟਾ ਡੂਢ ਮੈਨੂੰ ਕਾਰ ਦੇ ਵਿੱਚ ਉਹਨੇ ਫਾਜ਼ਿਲਕਾ ਸ਼ਹਿਰ 'ਚ ਵੀ ਘੁਮਾਇਆ ਜੀ। ਉਹ ਤੋਂ ਬਾਅਦ ਮੈਂ ਕਿਹਾ ਮੈਨੂੰ ਵੀਰੇ ਜਾਣ ਦੇ, ਮੈਂ ਅੱਗੇ ਬਹੁਤ ਪਰੇਸ਼ਾਨ ਆ ਤੇ ਮੈਨੂੰ ਹੋਰ ਪਰੇਸ਼ਾਨ ਨਾ ਕਰ। ਉਸ ਤੋਂ ਬਾਅਦ ਅਗਲੇ ਦਿਨ ਉਹਦੇ ਘੱਟੋ ਘੱਟ 50-60 ਫੋਨ ਮੈਨੂੰ ਫੇਰ ਆਏ ਨੇ ਜੀ, ਅਮਨ ਦੇ ਜੀ। ਉਸ ਤੋਂ ਬਾਅਦ ਉਹਨੇ ਕੱਲ ਰਾਤ ਸਾਨੂੰ ਫਿਰ ਬੁਲਾਇਆ ਜੀ। ਕੱਲ ਅਸੀਂ ਚਾਰ ਆਦਮੀ ਗਏ ਸੀ ਜੀ। ਚਾਰ ਆਦਮੀ ਗਏ ਤੇ ਸਾਨੂੰ ਕਹਿੰਦਾ ਜੀ ਬੱਤੀਆਂ ਵਾਲਾ, ਕੁਦਰਤੀ ਅਸੀਂ ਲੇਟ ਹੋ ਗਏ, ਸਾਡੀ ਕਾਰ ਦਾ ਟਾਇਰ ਪੈਂਚਰ ਹੋ ਗਿਆ ਤੇ ਉਹਦੇ ਕਰਕੇ ਘੰਟਾ ਲੇਟ ਹੋ ਗਿਆ। ਅਸੀਂ ਬੱਤੀਆਂ ਵਾਲੇ ਚੌਂਕ ਤੇ ਤਕਰੀਬਨ 8, 8:30 ਵਜੇ ਪਹੁੰਚ ਗਏ। ਸਾਨੂੰ ਕਹਿੰਦਾ ਜੀ ਬੱਤੀਆਂ ਵਾਲੇ ਚੌਂਕ ਤੇ ਆ ਜਾਓ ਫਾਜ਼ਿਲਕਾ ਜੀ। ਉੱਥੇ ਬੱਤੀਆਂ ਵਾਲੇ ਚੌਂਕ ਤੋਂ ਉਹਨੇ ਕਾਰ 2 ਕਿੱਲੇ ਅੱਗੇ ਰੋਕਤੀ, ਅੱਧੇ ਘੰਟੇ ਬਾਅਦ ਆਇਆ ਜੀ। ਮੈਨੂੰ ਫੋਨ ਕਰਤਾ ਜੀ, ਕਹਿੰਦਾ ਜੀ ਤੂੰ ਕੱਲਾ ਆਣਾ ਸੀ, ਤੂੰ ਚਾਰ ਬੰਦੇ ਕਿਉਂ ਲੈ ਕੇ ਆਇਆ ਜੀ? ਐਵੇਂ ਥੋੜੀ ਕੰਮ ਹੁੰਦਾ ਜੀ, ਤੂੰ ਕੱਲਾ ਆਂਦਾ, ਪੈਸਿਆਂ ਦਾ ਬੈਗ ਮੈਨੂੰ ਦੇ ਜਾਂਦਾ ਤੇ ਮੈਂ ਤੇਰਾ ਵੀਡੀਓ ਸਵੇਰੇ ਤੈਨੂੰ ਮੋੜ ਦਿੰਦਾ। ਮੈਂ ਕਿਹਾ ਐ ਨਹੀਂ ਹੁੰਦਾ ਜੇ ਤੂੰ ਮੈਨੂੰ ਵੀਡੀਓ ਦੇ ਦੇ ਤੇ ਮੇਰੇ ਇੱਜ਼ਤਦਾਰ ਬੰਦੇ ਕਰਕੇ ਤੂੰ ਮੈਨੂੰ ਬਲੈਕਮੇਲ ਨਾ ਕਰ, ਮੈਂ ਬਹੁਤ ਪਰੇਸ਼ਾਨ ਹਾਂ ਜੀ। ਉਸ ਤੋਂ ਬਾਅਦ ਕਾਫੀ ਗੱਲਾਂ ਉਹਦੇ ਨਾਲ ਫੋਨ ਤੇ ਸਾਡੀਆਂ ਹੋਈਆਂ ਜੀ। ਉਹਨੇ ਰਾਤ ਬਹੁਤ ਸਾਨੂੰ ਪਰੇਸ਼ਾਨ ਕਰਨ ਚ ਮੇਰਾ ਉੱਥੇ BP ਵੀ ਲੋ ਹੋ ਗਿਆ ਤੇ ਉੱਥੇ ਨਾਲ ਹੀ ਉਹ ਡਾਕਟਰ ਸਾਹਿਬ ਸਿਸਟਰ ਦੇਵੇ ਦੇ, ਉੱਥੋਂ ਮੈਂ ਦਵਾਈ ਲਈ। ਫਿਰ ਰਾਤ 11 ਵਜੇ ਅਸੀਂ ਘਰ ਆ ਗਏ ਜੀ। ਕੱਲ ਸਵੇਰ 9 ਵਜੇ ਮੈਨੂੰ ਇੱਕ ਲੇਡੀਜ਼ ਦਾ ਨਵੇਂ ਨੰਬਰ ਤੋਂ ਫਿਰ ਫੋਨ ਆ ਗਿਆ ਜੀ। ਕਹਿੰਦੇ ਜੀ ਅਮਨ ਸਾਨੂੰ ਨਾਲ ਸਾਡੀ ਨਹੀਂ ਹੁੰਦੀ, ਉਹ ਸਾਡੇ ਵਿੱਚੋਂ ਹਿੱਸਾ ਜ਼ਿਆਦਾ ਮੰਗਦਾ ਸੀ, ਤੁਸੀਂ ਸਾਡੇ ਨਾਲ ਸਿੱਧੀ ਗੱਲ ਕਰੋ। ਚਲੋ ਮੈਂ ਕਿਹਾ ਭੈਣ ਜੀ ਸਾਡਾ ਕਸੂਰ ਕੀ, ਤੁਸੀਂ ਸਾਨੂੰ ਬਲੈਕਮੇਲ ਕਿਉਂ ਕਰ ਰਹੇ ਜੀ? ਤੇ ਉਹ ਕਹਿੰਦੇ ਜੀ ਸਾਨੂੰ ਤੁਸੀਂ ਨਾ 20 ਲੱਖ ਰੁਪਈਆ ਅੱਜ ਹੀ ਦਿਓ, ਨਹੀਂ ਤਾਂ ਤੁਹਾਡੇ ਤੇ 376 ਦਾ ਅਸੀਂ ਪਰਚਾ ਕਰਾਵਾਂਗੇ ਜੀ। ਉਸ ਤੋਂ ਬਾਅਦ ਮੈਂ ਕਿਹਾ ਭੈਣ ਜੀ ਦੱਸੋ ਕਿਵੇਂ ਕਰਨਾ ਜੀ। ਫਿਰ ਤੇ ਉਹਨਾਂ ਦਾ 2 ਘੰਟਿਆਂ ਬਾਅਦ ਫਿਰ ਫੋਨ ਆ ਗਿਆ ਜੀ। ਕਹਿੰਦੇ ਜੀ ਘੁਬਾਏ ਇੱਕ ਸਰਪੰਚ ਹੈਗਾ ਜੀ, ਉੱਥੇ ਤੁਸੀਂ ਆ ਜਾਓ, ਆਪਾਂ ਸਰਪੰਚ ਦੇ ਕੋਲ ਬਹਿ ਕੇ ਨਿਬੇੜ ਦਿਆਂਗੇ। ਮੈਂ ਕਿਹਾ ਜੀ ਅਸੀਂ ਸਰਪੰਚ ਦੇ ਘਰ ਨਹੀਂ ਜਾਣਾ, ਅਸੀਂ ਸਾਂਝੀ ਥਾਂ ਬਵਾਂਗੇ, ਜਿੱਥੇ ਤੁਸੀਂ ਕਹੋਗੇ ਬਹਿ ਕੇ ਨਿਬੇੜ ਦਿਆ ਜੇ। ਚਲੋ ਉਸ ਤੋਂ ਬਾਅਦ ਸ਼ਾਮ ਨੂੰ 6-7 ਵਜੇ ਉਹਨਾਂ ਨੇ ਸਾਨੂੰ ਹੀਰੇ ਵਾਲਾ ਪਿੰਡ ਵੀ ਬੁਲਾਇਆ ਜੀ। ਉਸ ਤੋਂ ਬਾਅਦ ਕਹਿੰਦੇ ਜੀ 20 ਲੱਖ ਤੋਂ ਘੱਟ ਅਸੀਂ ਨਹੀਂ ਤੁਹਾਨੂੰ ਛੱਡਣਾ ਤੇ ਅਸੀਂ ਤੁਹਾਡੀ ਵੀਡੀਓ ਵਾਇਰਲ ਕਰ ਦੇਣਾ ਜੀ। ਬਸ ਮੈਂ ਬਹੁਤ ਪਰੇਸ਼ਾਨ ਹੋਣ ਕਰਕੇ ਫਿਰ ਕੱਲ ਸ਼ਾਮ ਨੂੰ ਮੈਂ ਸਾਹਿਬ ਨਾਲ ਗੱਲ ਕੀਤੀ ਜੀ, ਤੇ ਸਾਹਿਬ ਨੇ ਫਿਰ ਜਦੋਂ ਅਸੀਂ ਰਾਜੀਨਾਮਾ ਇੱਥੇ JALALABAD ਆਏ ਤੇ ਸਾਹਿਬ ਨੇ ਇਹਨਾਂ ਨੇ ਗੱਲ ਕਰਕੇ ਜਦੋਂ ਅਸੀਂ ਪੈਸੇ ਦੇ ਚੁੱਕੇ ਸੀ, ਉਸ ਤੋਂ ਬਾਅਦ ਪੁਲਿਸ ਨੇ ਆ ਅਸੀਂ 5 ਲੱਖ ਰੁਪਇਆ ਨਗਦ ਦਿੱਤਾ ਜੀ, ਤੇ ਜਿਹਦੇ 'ਚ ਮੇਰੇ ਕੋਲ ਇਹਨਾਂ 2 ਚੈੱਕ ਲਾਏ ਨੇ, ਇੱਕ ਸੋਮਵਾਰ ਕੇ ਮੰਗਲਵਾਰ ਦੀ ਡੇਟ ਦਾ 5 ਲੱਖ ਦਾ, ਇੱਕ ਅੱਗੇ 8-10 ਦਿਨ ਦੀ ਡੇਟ ਪਾ ਕੇ ਮੈਂ 10 ਲੱਖ ਦਾ ਸੈਲਫ ਦੇ 2 ਚੈੱਕ ਦਿੱਤੇ ਨੇ ਜੀ।
ਕਿੰਨੇ ਪੈਸੇ ਦਿੱਤੇ ਕੱਲ੍ਹ? ਪਹਿਲਾਂ ਕਿੰਨੇ ਦਿੱਤੇ ਸੀ?
ਪਹਿਲਾਂ ਉੱਥੇ ਜਿਹੜੇ ਗੂਗਲ ਪੇ ਕਰਾਏ ਸੀ ਜਾਂ ਉਹ 1.75 ਲੱਖ ਰੁਪਈਆ ਉੱਥੇ ਸੀ, 50,000 ਰੁਪਈਆ ਇੱਕ ਮੇਰੀ ਕਾਰ ਦੇ ਵਿੱਚ ਵੀ ਸੀ, ਉਹ ਵੀ ਇਹਨਾਂ ਨੇ ਕੱਢਿਆ ਜੀ। 25-30 ਹਜ਼ਾਰ, 30 40 ਹਜ਼ਾਰ ਦੇ ਵਿੱਚ 35 ਜਾਂ 40 ਮੇਰੀ ਜੇਬ 'ਚ ਸੀ ਜਿਹੜਾ ਉਹਨਾਂ ਨੇ ਉੱਥੇ ਕੱਢਿਆ ਜੀ।
ਯਾਨੀ ਕਿ 2.5 ਲੱਖ ਰੁਪਏ ਦੇ ਕਰੀਬ ਪਹਿਲਾਂ ਲੈ ਚੁੱਕੇ ਤੇ 5 ਲੱਖ ਇਹ ਲਿਆ।
ਹਾਂਜੀ ਹਾਂਜੀ। ਹਾਂਜੀ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਖੇਤੀਬਾੜੀ ਕਰਨਾ, ਨਾਲ ਮੇਰੀ ਇੱਕ ਰਾਈਸ ਮਿਲ ਵੀ ਹੈ ਜੀ।
ਕਿਸ ਨਾਮ ਤੇ rice?
RS rice mill, Jalalabad Kahne ਵਾਲਾ ਰੋਡ ਤੇ।
ਤੁਸੀਂ ਸਾਹਿਬ SHO ਅੰਗਰੇਜ਼ ਸਿੰਘ ਨੂੰ ਕਹਿ ਰਹੇ ਹੋ? SHO ਅੰਗਰੇਜ਼ ਸਿੰਘ ਦਾ ਨਾਮ ਲੈ ਰਹੇ, ਉਹਨਾਂ ਨਾਲ ਤੁਸੀਂ ਕੱਲ ਟਾਈ ਅਪ ਕੀਤਾ?
ਹਾਂਜੀ ਹਾਂਜੀ, ਇੱਕ ਦੋ ਦਿਨ ਵੀ ਕੱਲ ਵੀ ਸਾਨੂੰ ਬਹੁਤ ਪਰੇਸ਼ਾਨ ਕਰ ਰਹੇ ਨੇ ਜੀ, ਅਸੀਂ ਸਦਮੇ ਚ ਆਏ। ਉਸ ਤੋਂ 2 ਦਿਨ ਪਹਿਲੇ ਇਹਨਾਂ ਨਾਲ ਗੱਲ ਹੋਈ ਸੀ।
ਇਹ ਫਿਰ ਕਾਬੂ ਕਿਵੇਂ ਆਏ ਆ ਜੀ?
ਇਹ ਕਾਬੂ ਜੀ ਇੰਝ ਨਾ ਜੀ, ਇਹ ਮੰਨ ਲਓ ਪੈਸੇ ਲੈਣ ਦੇ ਚੱਕਰ 'ਚ ਇੱਥੇ ਆਏ ਨੇ ਜੀ। ਪੈਸੇ ਲੈਣ ਦੇ ਚੱਕਰ 'ਚ ਉਹ ਅਸੀਂ ਕਿਹਾ ਵੀ ਸਾਡੇ ਪੈਸੇ ਲੈ ਲਓ, ਅਸੀਂ ਇੱਜ਼ਤਕਾਰ ਬੰਦੇ ਆ, ਵੀ ਸਾਡੀ ਵੀਡੀਓ ਸਾਨੂੰ ਵਾਪਸ ਮੋੜ ਦਿਓ। ਇਹਨਾਂ ਨੇ ਸਾਨੂੰ ਵੀਡੀਓ ਦੇ ਡਰਾਵੇ ਧਮਕਾਵੇ 'ਚ ਸਾਡੇ ਕੋਲ ਪੈਸੇ ਲੈਣੇ ਚਾਹੁੰਦੇ ਸੀ, ਸਾਨੂੰ ਬਲੈਕਮੇਲ ਕਰਨਾ ਚਾਹੁੰਦੇ ਸੀ।
ਪੁਲਿਸ ਨੇ ਕਿਵੇਂ ਕਾਬੂ ਕੀਤਾ ਕੱਲ?
ਪੁਲਿਸ ਨੇ ਜੀ ਜਦੋਂ ਅਸੀਂ ਇਹਨਾਂ ਨਾਲ ਟਾਈ ਅਪ ਕਰ ਗਏ ਜੀ, ਸਾਡੇ ਅਸੀਂ ਪੈਸੇ ਦਿੱਤੇ ਸੀ ਤੇ ਪੁਲਿਸ ਨੇ ਰਸਤੇ 'ਚ ਇਹਨਾਂ ਨੂੰ ਫੜ ਲਿਆ ਜੀ।
ਲਿਖਤੀ ਰਾਜੀਨਾਮਾ ਕਰ ਰਹੇ ਸੀ ਇਹਨਾਂ?
ਅਸੀਂ ਮੰਨ ਲਓ ਸਾਡਾ ਅਜੇ ਉੱਥੇ ਲਿਖੀ ਰਿਹਾ ਸੀ ਪਰ ਹੋਇਆ ਨਹੀਂ ਸੀ ਜੀ। ਹਾਂਜੀ।
ਤੁਸੀਂ ਪੁਲਿਸ ਦੀ ਕਾਰਗੁਜ਼ਾਰੀ ਕਿੱਦਾਂ ਦੇਖਦੇ ਹੋ ਸਾਰੇ
ਪੁਲਿਸ ਦੀ ਕਾਰਗੁਜ਼ਾਰੀ ਬਹੁਤ ਵਧੀਆ ਜੀ, ਇਹਦੇ ਨਾਲ ਅਸੀਂ ਇਸ ਦੀ ਕਾਰਗੁਜ਼ਾਰੀ ਤੋਂ ਬਹੁਤ ਸੰਤੁਸ਼ਟ ਹਾਂ ਜੀ।
ਤੇ ਤੁਹਾਡੀ ਜੋ ਵੀਡੀਓ ਉਹਨਾਂ ਨੇ ਬਣਾਈ ਸੀ ਉਹਦਾ ਕੋਈ ਵਾਇਰਲ ਤਾਂ ਨਹੀਂ ਉਹ ਵੀਡੀਓ?
ਉਹਨਾਂ ਨੇ ਅਜੇ ਤੱਕ ਤਾਂ ਵਾਇਰਲ ਨਹੀਂ ਕੀਤੀ, ਪਰ ਸਾਨੂੰ ਅਜੇ ਉਹਦਾ ਕੋਈ ਸਬੂਤ ਵੀ ਨਹੀਂ ਵਾਪਸੀ ਦਿੱਤਾ। ਮੇਰਾ ਮੋਬਾਈਲ ਵੀ ਨਹੀਂ ਮਿਲਿਆ ਜੀ, ਮੇਰੀ ਕੋਈ ਜੇ ਵੀਡੀਓ ਵਾਪਸੀ ਨਹੀਂ ਉਹਨਾਂ ਨੇ ਕੀਤੀ। ਮੇਰਾ ਆਧਾਰ ਕਾਰਡ ਜੋ ਮੇਰੇ ਗੱਡੀ ਦੇ ਵਿੱਚ ਡਾਕੂਮੈਂਟ ਸੀ ਜੀ, ਉਹ ਸਾਰੇ ਕੱਢ ਲਏ। ਕਾਰ ਦਾ ਹੈੱਡ ਸ਼ੀਸ਼ਾ ਤੋੜਤਾ। ਘੱਟੋ ਘੱਟ ਉਹ ਤਾਂ ਉੱਥੇ ਸਾਨੂੰ ਉਹਨਾਂ ਨੇ 5 ਘੰਟੇ ਪਿੰਡਾਂ ਦੇ ਵਿੱਚ ਘੱਟੋ ਘੱਟ 20 ਪਿੰਡਾਂ 'ਚ ਘੁਮਾਇਆ ਜੀ।
ਜਿਹੜੀ ਤੁਹਾਡੀ ਪੇਮੈਂਟ ਗਈ ਹੋਈ ਹੈ, ਉਹਦੇ ਵਿੱਚੋਂ ਕੋਈ ਵਾਪਸ ਆਉਣਾ ਕੋਈ ਪੁਲਿਸ ਨੇ ਕਰਵਾਈ?
ਹਾਂਜੀ, ਉਹ ਜੀ ਹੁਣ ਮੰਨ ਲਓ ਅੱਜ ਪਰਚਾ ਪੁਲਿਸ ਨੇ ਕੀਤਾ ਤੇ ਪੁਲਿਸ ਉਹਦੇ ਤੇ ਕਾਰਵਾਈ ਕਰੇਗੀ ਜੀ।
ਪੁਲਿਸ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਜੀ।
ਹੁਣ ਮੰਗ ਕੀ ਕਰਦੇ ਹੋ, ਅੱਗੇ ਕੀ ਹੋਣਾ ਚਾਹੀਦਾ?
ਅਸੀਂ ਇਹ ਮੰਗ ਇਹ ਕਰਦੇ ਹਾਂ ਜੀ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ ਤੇ ਇਸ ਤਰ੍ਹਾਂ ਦਾ ਹਾਦਸਾ ਜਿਹੜਾ ਵੀ ਮੰਨ ਲਓ ਕਿਸੇ ਨਾਲ ਨਾ ਹੋਵੇ ਜੀ। ਇਹ ਬਹੁਤ ਵੱਡਾ ਗੈਂਗ ਹੈ ਜੀ, ਇਹ ਬੜਾ ਫਾਜ਼ਿਲਕਾ, ਗੁਰੂਸਰ, ਜੀਰਾ, ਅੱਗੇ ਅੱਗੇ ਤੱਕ ਦੇ ਇਹਨਾਂ ਤੇ ਤਾਰਾਂ ਜੁੜੀਆਂ ਨੇ ਜੀ।
ਮੇਨ ਜਿਹੜੀ ਔਰਤ ਹੈ ਇਹਦੇ ਵਿੱਚ, ਜਿਹਦੇ ਨਾਂ ਤੇ ਚੈੱਕ ਸੀ, ਉਹ ਕਿੱਥੋਂ ਦੀ ਹੈ?
ਹਾਂਜੀ। ਹਾਂਜੀ। ਚੈੱਕ ਸੈਲਫ ਦੇ ਲੈਣ ਜੀ ਇਹਨਾਂ ਸਾਡੇ ਤੋਂ।
ਸੈਲਫ ਦੇ ਲੈ?
ਸੈਲਫ ਦੇ ਜੀ।
ਇਹ ਕਿੱਥੋਂ ਦੀ ਨਹੀਂ ਮੇਨ ਔਰਤ ਜਿਹੜੀ ਉਹ ਕਿੱਥੋਂ ਦੀ?
ਇਹ ਜੀ ਅਲੱਗ-ਅਲੱਗ ਨੇ, ਕੋਈ ਲੁਧਿਆਣੇ ਦੇ ਨੇ ਜੀ, ਕੋਈ ਇੱਥੋਂ ਹੀਰੇ ਵਾਲੇ ਦੇ ਨੇ ਜੀ, ਕੋਈ ਹੋਰ ਪਿੰਡਾਂ ਦੇ ਨੇ ਜੀ, ਇੱਥੋਂ ਏਰੀਏ ਦੇ ਜੀ।
ਸੰਧਵਾਂ ਵੇਟ ਦੇ ਵੀ?
ਉਹ ਇੱਕ ਮੱਖੂ ਏਰੀਏ ਦੇ ਨੇ ਵਿੱਚ 8-10 ਬੰਦੇ ਇਹ ਜਿਹੇ ਨੇ ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ ਜੀ। ਉੱਥੇ ਲੈਂਦੇ ਸੀ, ਗੈਂਗ ਬਹੁਤ ਵੱਡਾ ਸੀ। ਇੱਕ ਪਿੰਡ ਤੋਂ ਸਰ ਦੋ ਬੰਦੇ ਜਿਵੇਂ ਉਤਰਦੇ ਸੀ, ਦੋ ਨਵੇਂ ਚੜ ਜਾਂਦੇ ਸੀ ਗੱਡੀ 'ਚ, ਫਿਰ ਅਗਲੇ ਪਿੰਡ ਜਾਂਦੇ ਸੀ, ਦੋ ਉਤਰ ਜਾਂਦੇ ਸੀ, ਦੋ ਨਵੇਂ ਚੜ ਜਾਂਦੇ ਸੀ ਤੇ ਕਿਰਪਾਨਾਂ ਤੇ ਹਥਿਆਰ ਉਹਨਾਂ ਦੇ ਕੋਲ ਸੀ ਜੀ। ਸਾਨੂੰ 7 ਘੰਟੇ ਉਹਨਾਂ ਨੇ ਕਾਰ 'ਚ ਘੁਮਾਇਆ ਜੀ।
ਤੁਹਾਡਾ ਕੀ ਨਾਂ ਹੈ?
ਸੁਰਿੰਦਰ ਕੁਮਾਰ ਜੀ।
ਠੀਕ, thank
ਜੀ ਸਰ, ਇਸ ਸੰਬੰਧ ਵਿੱਚ ਅੱਜ ਜਿਹੜਾ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਬੁਲਾਈ ਗਈ ਹੈ, ਕੀ ਮਾਮਲਾ ਹੈ? ਬਹੁਤ ਸਾਰੀ ਕੈਸ਼ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ।
ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ, ਐਸਐਸਪੀ ਸਾਹਿਬ ਫਾਜ਼ਿਲਕਾ ਸ਼੍ਰੀ ਵਰਿੰਦਰ ਬਰਾੜ ਹੋਰਾਂ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਛੇੜੀ ਹੋਈ ਹੈ। ਜਿਹੜੇ ਕੁਝ ਸ਼ਖਸ ਨੇ ਜਿਹੜੇ ਭੋਲੇ ਭਾਲੇ ਪੁਰਸ਼ਾਂ ਨੂੰ ਆਪਣੇ ਪ੍ਰੇਮ ਜਾਲ ਵਿੱਚ ਫਸਾ ਕੇ, ਜਿਹਨੂੰ ਹਨੀ ਟਰੈਪ ਕਹਿੰਦੇ ਨੇ, ਤੇ ਉਹਦੇ ਵਿੱਚ ਫਿਰ ਉਹਨੂੰ ਬਲੈਕਮੇਲ ਕਰਦੇ, ਉਹਦੀ ਫੋਟੋਗ੍ਰਾਫੀ ਕਰ ਲੈਂਦੇ ਨੇ। ਉਸ ਤਹਿਤ ਸਾਡੇ ਜਿਹੜੇ ਸਿਟੀ ਦੇ ਐਸਐਚਓ ਨੇ ਇੰਸਪੈਕਟਰ ਅੰਗਰੇਜ਼ ਕੁਮਾਰ, ਉਹਨਾਂ ਨੇ ਇਹ ਗੈਂਗ ਬਸਟ ਕੀਤਾ ਹੈ। 10 ਬੰਦਿਆਂ ਦਾ ਗੈਂਗ ਸੀ, ਪੰਜ ਇਹ ਚ ਲੇਡੀ ਸ਼ਾਮਲ ਨੇ ਤੇ ਪੰਜ ਇਹ ਚ ਬੰਦੇ ਸ਼ਾਮਲ ਨੇ। ਸੁਰਿੰਦਰ ਕੁਮਾਰ ਨਾਂ ਦੇ ਵਿਅਕਤੀ ਨੇ ਜਿਹੜੇ ਆਪਣਾ ਇੱਥੇ ਦੇ ਆਪਣੇ ਬੱਗੇ ਕੇ ਉਤਾਰ ਦੇ ਰਹਿਣ ਵਾਲੇ ਨੇ, ਸਨ ਆਫ ਹਰੀ ਸਿੰਘ, ਉਹਨਾਂ ਨੂੰ ਇਹਨਾਂ ਨੇ ਬਲੈਕਮੇਲ ਕੀਤਾ। ਜੋਤਮ ਕੌਰ ਨਾਂ ਦੀ ਲੜਕੀ ਹੈ ਜਿਹੜੀ, ਜਿਹਨੇ ਹਨੀ ਟਰੈਪ ਵਿੱਚ ਉਹਨੂੰ ਫਸਾਇਆ ਫੋਨ ਤੇ, ਫਿਰ ਉਹਨੂੰ ਫਸਾ ਕੇ ਆਪਣੇ ਜਾਲ 'ਚ ਤੇ ਮੱਖੂ ਕਿਤੇ ਉੱਥੇ ਬੁਲਾ ਕੇ ਉਹਨੂੰ ਕੋਲਡ ਡਰਿੰਕ ਪਿਲਾਇਆ। ਕੋਲਡ ਡਰਿੰਕ ਪਿਲਾ ਕੇ ਉਹਦੀਆਂ ਗਲਤ ਫੋਟੋਗ੍ਰਾਫੀ ਕਰਕੇ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਤੇ ਇਹਦੇ ਵਿੱਚ ਇਹ ਜੋਤਮ ਕੌਰ ਜਿਹੜੀ ਮੇਨ ਅਕਿਊਜ਼ਡ ਸੀ, ਨਾਲ ਇਹਦੇ ਸੀਗੀ ਆਪਣਾ ਇਹ ਹੈਗੀ ਹੈ ਡਾਟਰ ਆਫ ਮਨਜੀਤ ਸਿੰਘ, ਗੱਗ ਕਲਾਂ ਲੁਧਿਆਣੇ ਦੀ ਰਹਿਣ ਵਾਲੀ ਹੈ ਇਹ।
ਜੀ। ਜੀ।
ਤੇ ਇਹਦੇ ਨਾਲ ਇੱਕ ਆਪਣਾ ਜਸਵਿੰਦਰ ਕੌਰ, ਮਲਕੀਤ ਸਿੰਘ ਦੀ ਘਰ ਵਾਲੀ ਹੈ ਇਹ, ਇਹ ਵੀ ਇਹਦੇ ਨਾਲ ਸੀ ਜੋਤਮ ਕੌਰ ਦੇ, ਗੱਗ ਕਲਾਂ ਦੀ ਰਹਿਣ ਵਾਲੀ ਲੁਧਿਆਣੇ ਦੀ। ਤੇ ਸੁਨੀਤਾ ਕੌਰ, ਇੱਕ ਸੁਨੀਤਾ ਕੌਰ ਹੈ ਪਤਨੀ ਸ਼ਮਸ਼ੇਰ ਸਿੰਘ, ਇਹ ਟਿੱਬੀ ਰਾਈਆਂ, ਇਹ ਮੱਖੂ ਦੀ ਰਹਿਣ ਵਾਲੀ ਹੈ। ਇਹ ਇੱਕ ਕ੍ਰਿਸ਼ਨਾ ਰਾਣੀ ਪਤਨੀ ਮੱਖਣ ਸਿੰਘ, ਹੀਰੇ ਵਾਲਾ ਪਿੰਡ, ਇਹ ਸਾਡੇ ਸਦਰ ਥਾਣੇ 'ਚ ਪੈ ਜਾਂਦਾ। ਤੇ ਛਿੰਦੋ ਬਾਈ ਵਾਈਫ ਆਫ ਅੰਗਰੇਜ਼ ਸਿੰਘ, ਇਹ ਵੀ ਆਪਣਾ ਹੀਰੇ ਵਾਲੇ ਦੀ ਰਹਿਣ ਵਾਲੀ ਹੈ, ਥਾਣੇ ਸਦਰ ਆਪਣਾ ਜਲਾਲਾਬਾਦ ਦੀ।
ਤੇ ਇਹਨਾਂ ਨਾਲ ਬੰਦੇ ਵੀ ਪੰਜ ਸ਼ਾਮਲ ਸੀਗੇ। ਅੰਗਰੇਜ਼ ਸਿੰਘ ਸਨ of Arjan Singh, ਚੱਕ ਮੋਚਨ ਵਾਲਾ, ਇਹ ਵੀ ਇਹ ਹੀਰੇ ਵਾਲੇ ਦਾ ਰਹਿਣ ਵਾਲਾ ਹੈ, ਤੇ ਸੁਖਚੈਨ ਸਿੰਘ ਸਨ of Chanan Singh, ਇਹ ਕੀੜਿਆਂ ਵਾਲੀ PS ਸਦਰ ਫਾਜ਼ਿਲਕਾ ਦਾ ਰਹਿਣ ਵਾਲਾ ਬੰਦਾ ਹੈ। ਗੋਬਿੰਦ ਸਿੰਘ ਸਨ of Harmandar Singh, ਇਹ ਵੀ ਕੀੜਿਆਂ ਵਾਲੀ ਦਾ ਰਹਿਣ ਵਾਲਾ ਹੈ, ਤੇ ਇੱਕ ਸਾਡਾ ਪੁਲਿਸ ਮੁਲਾਜ਼ਮ ਵੀ ਇਸ ਵਿੱਚ ਸ਼ਾਮਲ ਹੈ, ਅਮਨਦੀਪ ਸਿੰਘ। ਤੇ ਇਹਨਾਂ ਬੰਦਿਆਂ ਦੇ ਖਿਲਾਫ FIR ਦਰਜ ਹੋਈ ਹੈ। FIR number ਹੈਗਾ 117 ਡੇਟਡ 9/8/24। ਇਹ ਥ੍ਰੈਟਨਿੰਗ ਕਰਨਾ, ਐਕਸਟੋਰਸ਼ਨ 384 ਪਹਿਲਾਂ ਹੁੰਦੀ ਸੀ ਧਾਰਾ ਤੇ 120 ਬੀ, ਇਹ ਜਿਹੜੀ ਨਵੀਆਂ ਧਾਰਾਵਾਂ ਨੇ ਉਹ 351 ਜਿਮਨ 2, 308 ਜਿਮਨ 2 ਅਤੇ 61 ਜਿਮਨ 2 ਤਹਿਤ ਅਸੀਂ ਇਹਨਾਂ ਦੇ ਖਿਲਾਫ FIR ਦਰਜ ਕਰ ਲਈ ਹੈ।
ਸਰ, ਇਹ ਕਿਸ ਤਰੀਕੇ ਨਾਲ ਅੰਜਾਮ ਦਿੰਦੇ ਸੀ ਇਹ ਪੂਰੇ?
ਇਹ ਫੋਨ ਤੇ ਪਹਿਲਾਂ ਬੰਦੇ ਨੂੰ ਆਪਣੇ ਪ੍ਰੇਮ ਜਾਲ 'ਚ ਫਸਾਉਂਦੇ ਸੀ ਤੇ ਉਹ ਫਿਰ ਉੱਥੇ ਆਪਣਾ ਬੁਲਾ ਕੇ ਨਾਲ ਇਹ ਸਾਰਾ ਗੈਂਗ ਇਕੱਠਾ ਹੋ ਜਾਂਦਾ ਸੀ ਤੇ ਉਹਦੀ ਫਿਰ ਕਮਰੇ 'ਚ ਲਿਜਾ ਕੇ ਉਹਨੂੰ ਇਤਰਾਜ਼ਯੋਗ ਹਾਲਤ ਵਿੱਚ ਫੋਟੋਆਂ ਖਿੱਚਦੇ ਸੀ।
ਮੇਨ ਅਕਿਊਜ਼ ਕਿੱਥੋਂ ਦਾ ਰਹਿਣ ਵਾਲਾ?
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਇਹਨਾਂ ਦਾ ਹਜੇ ਛਾਨਬੀਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਇਹ ਛਾਨਬੀਨ ਦੇ ਵਿੱਚ ਦੇਖਾਂਗੇ ਵੀ ਇਹ ਤੇ ਕੋਈ ਪਰਚਾ ਦਰਜ ਹੈ।
ਮੇਨ ਅਕਿਊਜ਼ ਜਿਹੜਾ ਹੈਗਾ ਉਹ ਲੇਡੀਜ਼ ਹੈ, ਜੈਂਟਸ ਹੈ?
ਮੇਨ ਇਹ 'ਚ ਜੋਤੀ ਕੌਰ ਹੈ।
ਕਿੱਥੋਂ ਦੇ ਰਹਿਣ ਵਾਲਾ?
ਇਹ ਗੱਗ ਕਲਾਂ ਦੀ ਰਹਿਣ ਵਾਲੀ ਹੈ ਇਹ, ਡਿਸਟ੍ਰਿਕਟ ਆਪਣਾ ਲੁਧਿਆਣਾ।
ਡਿਸਟ੍ਰਿਕਟ? ਲੁਧਿਆਣਾ।
ਹਾਂ, ਇਹ ਜਿਹੜੀਆਂ ਚਾਰੇ ਪੰਜੇ ਲੇਡੀਆਂ ਇਹ ਹਸਬੈਂਡ ਛੱਡੇ ਹੋਏ ਨੇ ਇਹਨਾਂ ਨੇ। ਹਾਂਜੀ ਹਾਂ, ਇਹਨਾਂ ਤੋਂ ਅਸੀਂ ਇੱਕ ਟੋਇਟਾ ਕਰੋਲਾ ਕਾਰ ਬਰਾਮਦ ਕੀਤੀ ਹੈ ਤੇ 5 ਲੱਖ ਰੁਪਈਆ ਅਸੀਂ ਇਹਨਾਂ ਤੋਂ ਨਗਦ ਬਰਾਮਦ ਕੀਤਾ ਹੈ ਤੇ ਦੋ ਚੈੱਕ, ਇੱਕ 10 ਲੱਖ ਦਾ ਤੇ ਇੱਕ 5 ਲੱਖ ਦਾ ਇਹਨਾਂ ਤੋਂ ਅਸੀਂ ਬਰਾਮਦ ਕੀਤੇ ਨੇ।
ਸਰ, ਉਹ ਚੈੱਕ ਕਿਹਨਾਂ ਦੇ ਨਾਮ ਦੇ ਨੇ?
ਇਹ ਜੋਤਮ ਕੌਰ ਦੇ ਨਾਂ ਦੇ ਚੈੱਕ ਨੇ ਇਹ। ਹਾਂਜੀ।
ਸਰ, ਜਿਹੜਾ ਇਹ ਇਹਦੇ ਚ ਮੁਦਈ ਹੈਗਾ, ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਮਦਈ ਆਪਣਾ ਸੁਰਿੰਦਰ ਕੁਮਾਰ ਸਨ of Hari Singh, ਆਪਣੇ ਬੱਗੇ ਕੇ ਉਤਾਰ ਦਾ ਰਹਿਣ ਵਾਲਾ ਹੈ।
ਇਹਦੇ ਕੋਲੋਂ ਕਿੰਨੇ ਪੈਸੇ ਇਹਨਾਂ ਨੇ ਇੱਟ ਲਏ ਸੀਗੇ ਇਸ?
ਇਹ ਇਹਨਾਂ ਤੋਂ ਪਹਿਲਾਂ 50 ਲੱਖ ਦੀ ਡੀਲ ਹੋਈ ਸੀਗੀ ਤੇ ਕਰਦੇ ਕਰਾਂਦੇ ਸੌਦੇਬਾਜ਼ੀ ਇਹਨਾਂ ਦੀ 20 ਲੱਖ ਚ ਨਿਬੜਿਆ ਸੀਗਾ ਤੇ ਇੱਥੇ ਇਹ ਆਪਣਾ ਕਚਹਿਰੀਆਂ 'ਚ ਆ ਕੇ ਬਕਾਇਦਾ ਐਫੀਡੇਵਿਟ ਬਣਾਉਣ ਲੱਗੇ ਪਏ ਸੀ ਕੰਪਰੋਮਾਈਜ਼ ਦਾ।
ਕੰਪਰੋਮਾਈਜ਼।
ਹਾਂ, ਸਾਨੂੰ ਉਹਨੇ ਕੰਪਲੇਂਟ ਕੀਤੀ, ਅਸੀਂ ਫਿਰ ਟਰੈਪ ਲਾ ਕੇ ਇਹਨਾਂ ਨੂੰ ਕਾਬੂ ਕੀਤਾ ਸੀ।
ਸਰ, ਇੱਕ ਪੁਲਿਸ ਮੁਲਾਜ਼ਮ ਵੀ ਤੁਸੀਂ ਦੱਸ ਰਹੇ ਹੋ ਕਿ ਵਿੱਚ ਹੈਗਾ, ਉਹਦਾ ਕੀ ਰੋਲ ਸੀ, ਉਹ ਕੀ ਕਰਦਾ ਸੀ?
ਅਮਨਦੀਪ ਸਿੰਘ ਦਾ ਵੀ ਵਿੱਚ ਰੋਲ ਸੀਗਾ, ਉਹ ਵੀ ਇਨਵੋਲਵ ਸੀ ਇਸ ਮਾਮਲੇ 'ਚ। ਉਹ ਵਿੱਚ ਕੰਪਰੋਮਾਈਜ਼ ਕਰਾਉਣ ਦੇ ਚੱਕਰਾਂ 'ਚ ਸੀ, ਜਦ ਕਿ ਉਹ ਕਾਨੂੰਨ ਦਾ ਰਕਸ਼ਕ ਹੈ, ਉਹਨੂੰ ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ ਸੀ।
ਕਿੱਥੋਂ ਦਾ ਰਹਿਣ ਵਾਲਾ ਜੀ, ਕਿੱਥੇ ਡਿਊਟੀ ਕਰਦਾ ਸੀ ਅਮਨ?
ਉਹ ਆਪਣਾ ਹੈੱਡਕੁਆਟਰ ਤੇ ਡਿਊਟੀ ਹੈ ਉਹਦੀ ਫਾਜ਼ਿਲਕਾ ਵਿੱਚ।
ਫਾਜ਼ਿਲਕਾ।
ਹਾਂਜੀ।
ਉਹ ਕੰਪਰੋਮਾਈਜ਼ ਦੀ ਭੂਮਿਕਾ ਸੀ ਵਿੱਚ, ਉਹ ਵੀ ਸ਼ੇਅਰ ਕਰਦਾ ਸੀ, ਪੈਸੇ ਲੈਂਦਾ ਸੀ?
ਬਿਲਕੁਲ, ਉਹ ਸ਼ੇਅਰ ਕਰਦਾ ਸੀ, ਇਹ ਪੈਸੇ ਲੈਣੇ ਸੀ ਉਤੋਂ, ਵਿੱਚ ਹਿੱਸਾ ਲੈਣਾ ਹੀ ਸੀਗਾ। 20 ਲੱਖ ਰੁਪਏ ਦੀ ਡੀਲ ਹੋਈ ਹੈ।
ਕਿੰਨੇ ਕਿੰਨੇ ਮੈਂਬਰ ਹੈਗੇ ਆ ਜੀ ਇਸ ਗਿਰੋਹ ਦੇ ਟੋਟਲ, ਜੇਕਰ ਗੱਲ ਕੀਤੀ ਜਾਵੇ?
ਇਹ 10 ਮੈਂਬਰ, ਪੰਜ ਲੇਡੀਜ਼, ਪੰਜ ਜੈਂਟਸ, ਇਹ ਨਾਮਜ਼ਦ ਹੋਏ ਨੇ।
ਪੁਲਿਸ ਮੁਲਾਜ਼ਮ ਹੈ, ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਹਜੇ ਵੈਰੀਫਿਕੇਸ਼ਨ ਕਰਨੀ ਹਜੇ ਇਸ ਵਿੱਚ।
ਫਾਜ਼ਿਲਕਾ ਪੋਸਟਡ ਹੈ ਉਹ। ਬਾਕੀ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਾਕੀ ਗੱਲਾਂ ਅਸੀਂ ਸਾਰੀਆਂ ਤਫਤੀਸ਼ ਦੇ ਵਿੱਚ ਲੈ ਕੇ ਆਵਾਂਗੇ।
ਕਿੰਨੇ ਕਿੰਨੇ ਗ੍ਰਿਫਤਾਰ ਹੋ ਚੁੱਕੇ ਆ ਇਸ ਮਾਮਲੇ 'ਚ ਹੁਣ ਤੱਕ?
8 ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਇਸ ਮਾਮਲੇ 'ਚ।
8 ਗ੍ਰਿਫਤਾਰ ਹੋ।
ਹਾਂਜੀ ਹਾਂ।
ਸਰ, ਇਸ ਤੋਂ ਅੱਗੇ ਦੀ ਕੀ ਕਾਰਵਾਈ ਹੋਏਗੀ?
ਅੱਗੇ ਜਿਵੇਂ ਇਨਵੈਸਟੀਗੇਸ਼ਨ ਵਧੇਗੀ, ਕੋਈ ਹੋਰ ਇਨਵੋਲਵਮੈਂਟ ਹੋਏਗੀ, ਹੋਰ ਬੰਦੇ ਜਿਹੜੇ ਵਿੱਚ ਇਨਵੋਲਵ ਹੋਏ ਤਾਂ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ।
ਸਰ, ਇਹ ਪਤਾ ਲੱਗਿਆ ਕੁਝ ਕਿੰਨੇ ਚਿਰ ਤੋਂ ਇਹ ਕਰ ਰਹੇ ਸੀਗੇ, ਇਹ ਧੰਦਾ ਕਰ ਰਹੇ ਸੀ?
ਨਹੀਂ, ਹਜੇ ਇਹ ਰਿਮਾਂਡ ਵਗੈਰਾ ਲਵਾਂਗੇ ਇਹਨਾਂ ਦਾ ਹੋਰ ਤੇ ਉਸ ਤੇ ਫਿਰ ਅਸੀਂ ਇਹਦੀ ਛਾਨਬੀਨ ਕਰਾਂਗੇ।
ਇਹਨਾਂ ਕੋਲ ਹੋਰ ਕੀ ਕੀ ਰਿਕਵਰ ਹੋਇਆ?
ਆਹ ਪੈਸੇ ਰਿਕਵਰ ਹੋਏ ਨੇ, ਇੱਥੇ ਕੋ ਆਪਣਾ 5 ਲੱਖ ਹੈਗਾ ਇਹਦੇ ਵਿੱਚ, ਅਸੀਂ ਕੈਸ਼ ਹੈਗਾ 5 ਲੱਖ ਇਹਦੇ ਵਿੱਚ ਪਿਆ ਹੈਗਾ ਤੇ ਦੋ ਚੈੱਕ ਨੇ, ਇੱਕ 10 ਲੱਖ ਦਾ ਤੇ ਇੱਕ 5 ਲੱਖ ਰੁਪਏ ਦਾ।
5 ਲੱਖ ਰੁਪਇਆ ਕੈਸ਼?
ਹਾਂਜੀ ਹਾਂ, 5 ਲੱਖ ਰੁਪਏ ਕੈਸ਼ ਹੈ।
ਸਰ, ਤੁਹਾਨੂੰ ਲੱਗਦਾ ਹੈ ਕਿ ਇਹਨਾਂ ਕੋਲ ਹੋਰ ਵੀ ਕੁਝ?
ਜੇ ਹੋਰ ਕੇਸ ਵੀ ਦੇਖਾਂਗੇ, ਹੋਰ ਬਲੈਕਮੇਲਿੰਗ ਇਹਨਾਂ ਨੇ ਜੇ ਕੀਤੀ ਹੋਈ ਪੰਜਾਬ 'ਚ ਕਿਤੇ ਵੀ, ਤੇ ਪ੍ਰੈਸ ਰਾਹੀਂ ਅਸੀਂ ਇਹ ਸੂਚਨਾ ਆਲ ਓਵਰ ਪਹੁੰਚਾਉਣਾ ਚਾਹੁੰਦੇ ਹਾਂ, ਜਿਹੜੇ ਕੋਈ ਵਿਕਟਮ ਨੇ ਜਾਂ ਜਿਨ੍ਹਾਂ ਨਾਲ ਇਸ ਤਰ੍ਹਾਂ ਵਾਕਿਆ ਹੈਪਨ ਹੋਇਆ ਹੈਗਾ, ਵੀ ਉਹ ਆਪਣਾ ਇਹਨਾਂ ਨੂੰ ਆਪਣੀ ਕੰਪਲੇਂਟ ਜਿੱਥੇ ਵੀ ਲਿਖਾਈ ਹੋਊਗੀ, ਉੱਥੇ ਇਹਨਾਂ ਨੂੰ ਫੜ ਸਕਦੇ ਨੇ, ਮੁੜ ਕੇ ਆ ਕੇ ਰਿਮਾਂਡ ਤੇ ਲਿਜਾ ਸਕਦੇ ਨੇ।
ਇਹ ਸਰ, ਇਹ ਕਿੱਥੋਂ ਕਿੱਥੋਂ ਕਾਬੂ ਕੀਤੇ ਆ ਜੀ? ਜਿਹੜੇ ਆ ਲੁਧਿਆਣੇ ਦੇ ਰਹਿਣ ਵਾਲੇ ਆ, ਕਾਬੂ ਕਿੱਥੋਂ ਆਏ ਆ ਜੀ?
ਟਿਵਾਣਾ ਚੌਂਕ ਤੋਂ ਇਹ ਅਰੈਸਟ ਕੀਤੇ ਨੇ ਅਸੀਂ।
ਜਲਾਲਾਬਾਦ?
ਜਲਾਲਾਬਾਦ।
ਇੱਥੇ ਪੈਸੇ ਵਗੈਰਾ ਲੈਣ ਆਏ ਸੀ?
ਇੱਥੇ ਪੈਸੇ ਲੈਣ ਆਏ ਸੀਗੇ, ਹਾਂਜੀ, ਪੈਸੇ ਲੈ।